ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਦਹਿ ਦਿਛ ਛਤਰ ਮੇਘ ਘਟਾ ਘਟ ਦਾਮਨ ਚਮਕ ਡਰਾਇਓ। ਦਹਿ ਦਿਸ ਦਾ ਮਤਲਬ ਹੈ ਦਸੀਂ ਪਾਸੇ। ਮੇਘ ਕਹਿੰਦੇ ਨੇ ਬੱਦਲ ਨੂੰ, ਘਟਾ ਘਟ ਦੇ ਘਟਾਂ ਹੀ ਘਟਾਂ ਕਾਲੇ ਬੱਦਲ। ਮਹਾਰਾਜ ਕਹਿੰਦੇ ਵੀ ਜਦੋਂ ਬੱਦਲਾਂ ਦੀਆਂ ਘਟਾਂ ਹੀ ਘਟਾਂ ਛਤਰੀ ਵਾਂਗ ਦਸੀਂ ਪਾਸੀਂ, ਭਾਵ ਵੀ ਸਾਰੇ ਪਾਸੇ ਪਸਰੀਆਂ ਹੁੰਦੀਆਂ ਹਨ, ਔਰ ਬਿਜਲੀ ਜਿਹੜੀ ਆ ਉਹ ਚਮਕ ਚਮਕ ਕੇ ਡਰਾਉਂਦੀ ਹੈ। ਔਰ ਕਹਿੰਦੇ ਸੇਜ ਅਕੇਲੀ ਨੀਂਦ ਨਹੁ ਨੈਣੈ ਪਿਰ ਪਰਦੇਸ ਸਿਧਾਇਓ। ਔਰ ਜਿਸ ਇਸਤਰੀ ਦਾ ਪਤੀ ਪਰਦੇਸ ਗਿਆ ਹੁੰਦਾ, ਉਸ ਦੀ ਕਹਿੰਦੇ ਸੇਜ ਪਤੀ ਤੋਂ ਬਿਨਾਂ ਸੁੰਨੀ ਹੁੰਦੀ ਹੈ ਔਰ ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਆਉਂਦੀ। ਇੱਦਾਂ ਹੀ ਮਹਾਰਾਜ ਕਹਿੰਦੇ ਨੇ ਭਾਈ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਲ ਜਿਹਨਾਂ ਦੀ ਲਿਵ ਜੁੜੀ ਹੁੰਦੀ ਹੈ, ਪਰਮਾਤਮਾ ਸਾਡਾ ਸਭਨਾਂ ਦਾ ਪਤੀ ਹੈ। ਪਤੀ ਤੋਂ ਬਿਨਾਂ ਅਸੀਂ ਸਾਧ ਸੰਗਤ ਸੁੰਨੇ ਹਾਂ। ਹੁਣ ਨਹੀਂ ਸੰਦੇਸਰੋ ਮਾਇਓ, ਸੰਦੇਸਰੋ ਦਾ ਮਤਲਬ ਹੈ ਸੁਨੇਹਾ। ਕਹਿੰਦੇ ਪਤੀ ਤੋਂ ਵਿਛੜ ਕੇ ਘਬਰਾਈ ਹੋਈ ਉਹ ਇਹ ਆਖਦੀ ਹੈ ਕਿ ਹੇ ਮਾਂ, ਹੁਣ ਤਾਂ ਕੋਈ ਉਹਨਾਂ ਵੱਲੋਂ ਸੁਨੇਹਾ ਵੀ ਨਹੀਂ ਆਉਂਦਾ। ਏਕ ਕੇਸਰੋ ਸਿਧ ਕਰਤ ਲਾਲ ਤਬ ਚਤੁਰ ਪਾਤਰੋ ਆਇਓ। ਵੀ ਪਹਿਲਾਂ ਜਦੋਂ ਕਦੇ ਘਰੋਂ ਜਾ ਕੇ ਪਤੀ ਇੱਕ ਕੋਹ ਪੈਂਡਾ ਹੀ ਕਰਦਾ ਸੀ, ਤਦੋਂ ਉਸ ਦੀਆਂ ਚਾਰ ਚਿੱਠੀਆਂ ਆ ਜਾਂਦੀਆਂ ਸਨ, ਵੀ ਹੁਣ ਕੋਈ ਸੁਨੇਹਾ ਨਹੀਂ ਆਉਂਦਾ। ਰਹਾਉ। ਕਿਉ ਬਿਸਰੈ ਇਹੋ ਲਾਲ ਪਿਆਰੋ ਸਰਬ ਗੁਣਾ ਸੁਖਦਾਇਓ। ਵੀ ਹੇ ਮਾਂ, ਮੈਨੂੰ ਇਹ ਸੋਹਣਾ ਪਿਆਰਾ ਲਾਲ ਉਹ ਪਰਮਾਤਮਾ ਕਿਵੇਂ ਭੁੱਲ ਸਕਦਾ ਹੈ? ਉਹ ਤਾਂ ਸਾਰੇ ਗੁਣਾਂ ਦਾ ਮਾਲਕ ਹੈ ਤੇ ਸਾਰੇ ਸੁੱਖ ਦੇਣ ਵਾਲਾ ਹੈ। ਜਿਵੇਂ ਮਹਾਰਾਜ ਨੇ ਉਦਾਹਰਨ ਦਿੱਤੀ ਹੈ ਵੀ ਜਿਵੇਂ ਦੁਨਿਆਵੀ ਪਤੀ ਦਾ ਵਿਛੋੜਾ ਨਹੀਂ ਝੱਲਿਆ ਜਾਂਦਾ, ਉੱਦਾਂ ਹੀ ਉਹ ਪਿਆਰੇ ਪਰਮਾਤਮਾ ਦਾ ਵਿਛੋੜਾ ਜਿਹੜਾ ਉਹ ਝੱਲਣਾ ਮੁਸ਼ਕਲ ਹੈ, ਉਹਨੂੰ ਭੁੱਲਣਾ ਨਹੀਂ ਚਾਹੀਦਾ। ਇਹ ਸਾਰੇ ਗੁਣਾਂ ਦਾ ਮਾਲਕ ਹੈ, ਸਾਰੇ ਸੁੱਖ ਦੇਣ ਵਾਲਾ ਹੈ। ਮੰਦਰ ਚਰ ਕੈ ਪੰਥ ਨਿਹਾਰੋ ਨੈਣ ਨੀਰ ਭਰ ਆਇਓ। ਮੈਂ ਵੀ ਵਿਛੜੀ ਨਾਰ ਵਾਂਗ ਕਹਿੰਦੇ ਕੋਠੇ ਉੱਤੇ ਚੜ੍ਹ ਕੇ ਪਤੀ ਦਾ ਰਾਹ ਤੱਕਦੀ ਹਾਂ, ਉਹ ਪਰਮਾਤਮਾ ਦਾ ਰਾਹ ਤੱਕਦੀ ਹਾਂ।
ਮੇਰੀਆਂ ਵੀ ਅੱਖਾਂ ਵੈਰਾਗ ਨੀਰ ਨਾਲ ਭਰ ਆਈਆਂ ਹਨ। ਹਉ ਹਉ ਭੀਤ ਪਇਓ ਐ ਵਿਚੋ, ਸੁਨਤ ਦੇਸ ਨਿਕਟਾਇਓ। ਭੀਤ ਕਹਿੰਦੇ ਨੇ ਕੰਧ ਨੂੰ, ਹਉਮੈ ਦੀ ਕੰਧ। ਹਉ ਹਉ ਭੀਤ ਭਇਓ ਨਾ ਵਿਚੋ, ਭਇਓ ਹੈ ਵਿਚੋ। ਕਹਿੰਦੇ ਹੇ ਮਾਂ, ਮੈਂ ਤਾਂ ਸੁਣਦੀ ਹਾਂ ਕਿ ਉਹ ਪ੍ਰਭੂ ਪਤੀ ਮੇਰੇ ਹਿਰਦੇ ਦੇਸ ਵਿੱਚ ਮੇਰੇ ਨੇੜੇ ਹੀ ਵਸਦਾ ਹੈ। ਸੁਨਤ ਦੇਸ ਨਿਕਟਾਇਓ, ਸੁਣਿਆ ਵੀ ਉਹ ਨੇੜੇ ਹੀ ਵਸਦਾ ਹੈ, ਪਰ ਮੇਰੇ ਤੋਂ ਔਰ ਉਸ ਦੇ ਵਿਚਕਾਰ ਜਿਹੜੀ ਹਉਮੈ ਦੀ ਕੰਧ ਹੈ, ਇਹ ਖੜ੍ਹੀ ਹੋ ਗਈ ਹੈ। ਹਉਮੈ ਅਕਾਲ ਪੁਰਖ ਪਰਮਾਤਮਾ ਦੇ ਰਾਹ ਵਿੱਚ ਰੋੜਾ ਹੈ। ਇਸ ਕਰਕੇ ਹਉਮੈ ਦੀ ਕੰਧ ਜਿੰਨਾ ਚਿਰ ਦੂਰ ਨਹੀਂ ਹੁੰਦੀ, ਓਨਾ ਚਿਰ ਉਹ ਪ੍ਰਭੂ ਪਤੀ ਦੇ ਨਾਲ ਮਿਲਾਪ ਨਹੀਂ ਹੁੰਦਾ। ਭਾਂਬੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰ ਆਇਓ। ਕਹਿੰਦੇ ਹਨ ਵੀ ਭੰਬੀਰੀ ਦੇ ਖੰਭ, ਉਹਨਾਂ ਖੰਭਾਂ ਦੇ ਵਾਂਗ ਵੀ ਬੜਾ ਬਰੀਕ ਪੜਦਾ ਹੈ ਮੇਰੇ ਤੇ ਉਸ ਪਤੀ ਦੇ ਵਿਚਕਾਰ, ਪਰ ਉਸ ਦਾ ਦਰਸ਼ਨ ਕਰਨ ਤੋਂ ਬਿਨਾਂ ਉਹ ਕਿਤੇ ਦੂਰ ਵਸਦਾ ਜਾਪਦਾ ਹੈ। ਭਇਓ ਕਿਰਪਾਲ ਸਰਬ ਕੋ ਠਾਕੁਰ, ਸਗਰੋ ਦੁਖ ਮਿਟਾਇਓ। ਹੇ ਮਾਂ, ਵੀ ਜਿਸ ਸੁਭਾਗਣ ਉੱਤੇ ਸਭ ਜੀਵਾਂ ਦਾ ਮਾਲਕ ਦਇਆਵਾਨ ਹੁੰਦਾ ਹੈ, ਉਸ ਦਾ ਉਹ ਸਾਰਾ ਵਿਛੋੜੇ ਦਾ ਦੁੱਖ ਜਿਹੜਾ ਫਿਰ ਦੂਰ ਕਰ ਦਿੰਦਾ। ਕਹੋ ਨਾਨਕ ਹਉਮੈ ਭੀਤ ਗੁਰ ਖੋਈ, ਤੋ ਦਇਆਲ ਬੀਠਲੋ ਪਾਇਓ। ਗੁਰੂ ਨਾਨਕ ਸਰੂਪ ਗੁਰੂ ਅਰਜਨ ਦੇਵ ਸਾਹਿਬ ਆਖਦੇ ਆ ਕਿ ਜਦੋਂ ਗੁਰੂ ਨੇ ਜੀਵ ਇਸਤਰੀ ਦੇ ਅੰਦਰੋਂ ਹਉਮੈ ਦੀ ਕੰਧ ਢਾਹ ਦਿੱਤੀ, ਤਦੋਂ ਉਸਨੇ ਮਾਇਆ ਰਹਿਤ ਦਇਆਵਾਨ ਉਹ ਪਰਮਾਤਮਾ ਨੂੰ ਆਪਣੇ ਅੰਦਰ ਹੀ ਲੱਭ ਲਿਆ। ਉਹ ਸਾਡੇ ਸਭਨਾਂ ਦੇ ਅੰਦਰ ਹੈ, ਸਭਨਾਂ ਦੇ ਨਿਕਟ ਵਸਦਾ ਹੈ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ। ਉਹ ਪਰਮਾਤਮਾ ਸਾਰਿਆਂ ਦੇ ਅੰਦਰ ਵਸੈ। ਸਭ ਰਹਿਓ ਅੰਧੇਸਰੋ ਮਾਇਓ। ਕਹਿੰਦੇ ਜਿਸ ਜੀਵ ਇਸਤਰੀ ਨੂੰ ਗੁਰੂ ਨੇ ਉਹ ਮਿਲਾ ਦਿੱਤਾ ਔਰ ਜਿਸ ਦੀ ਉਸ ਨੂੰ ਤਾਂਘ ਲੱਗ ਰਹੀ ਸੀ, ਜਿਹੜਾ ਉਹ ਪਰਮਾਤਮਾ ਮਿਲ ਗਿਆ, ਜੋ ਚਾਹਤ ਸੋ ਗੁਰੂ ਮਿਲਾਇ। ਉਸ ਦਾ ਸਾਰਾ ਚਿੰਤਾ ਫਿਕਰ ਮਿਟ ਜਾਂਦਾ ਹੈ ਜਦੋਂ ਪੂਰੇ ਗੁਰੂ ਦੀ ਕਿਰਪਾ ਨਾਲ ਉਹ ਪ੍ਰਭੂ ਪਤੀ ਪਰਮਾਤਮਾ ਮਿਲ ਜਾਂਦਾ ਹੈ। ਸਰਬ ਗੁਣਾ ਨਿਧ ਗਾਇਓ। ਹੇ ਮਾਂ, ਪ੍ਰਭੂ ਪਾਤਸ਼ਾਹ ਸਾਰੇ ਗੁਣਾਂ ਦਾ ਖਜ਼ਾਨਾ ਹੈ। ਇਸੇ ਕਰਕੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਉਦਾਹਰਨਾਂ ਦੇ ਦੇ ਕੇ, ਭਾਈ ਜਿਵੇਂ ਦੁਨਿਆਵੀ ਪਤੀ ਤੋਂ ਵਿਛੜ ਕੇ ਦੁੱਖ ਮਿਲਦਾ ਹੈ, ਦੁੱਖ ਪ੍ਰਾਪਤ ਹੁੰਦਾ ਹੈ, ਦੁੱਖ ਵਿਆਪਦਾ ਹੈ, ਉਸੇ ਤਰ੍ਹਾਂ ਉਹ ਪਰਮਾਤਮਾ ਤੋਂ ਵਿਛੜ ਕੇ ਵੀ ਦੁੱਖ ਜਿਹੜਾ ਉਹ ਵਿਆਪਦਾ ਹੈ। ਪਰਮਾਤਮਾ ਕਿਰਪਾ ਕਰੇ ਉਹਦੇ ਨਾਲ ਮਿਲਾਪ ਹੋ ਜਾਏ।
ਤੇ ਜ਼ਿੰਦਗੀ ਦੇ ਜਿੰਨੇ ਵੀ ਦੁੱਖ ਹਨ, ਝੌਰੇ ਹਨ, ਉਹ ਖਤਮ ਹੋ ਜਾਣ। ਇਹ ਅਰਦਾਸ ਮਾਲਕ ਦੇ ਚਰਨਾਂ 'ਚ ਰਲ ਮਿਲ ਕੇ ਕਰਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪ੍ਰਭੂ ਪਾਤਸ਼ਾਹ ਸਭਨਾਂ ਤੋਂ ਆਪ ਲੈ ਲੈਣ, ਆਪ ਮਨਾਂ ਨੂੰ ਪ੍ਰੇਰ ਕੇ ਸੇਵਾਵਾਂ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।